ਦੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਤੇ ਸਾਡੇ ਪੰਜਾਬ ਦੇ ਇਨਚਾਰਜ ਦਿੱਲੀ ਤੋਂ ਸ੍ਰੀ ਮਨੀਸ਼ ਸ਼ਿਸ਼ੂਦੀਆ ਜੀ ਤੇ ਸ੍ਰੀ ਅਮਨ अरोड़ा ਜੀ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਬੜੀ ਤੇ ਇਹ ਜਿਹੜੀ ਅਹਿਮ ਜ਼ਿੰਮੇਵਾਰੀ ਸੌਂਪੀ ਆ ਤੇ ਮੈਂ ਆਪਣੇ ਹਲਕੇ ਸਨੌਰ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦੀ ਮੈਂ ਸੇਵਾ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਨਿਭਾਵਾਂਗਾ ਸਾਡਾ ਸਾਹਿਬ ਹੜਾ ਦੇ ਕਾਰਨ ਜਿਹੜੀ ਸਨੌਰ ਦੇ ਵਿੱਚ ਕਾਫੀ ਪ੍ਰੋਬਲਮ ਆਈ ਹੈਗੀ ਤੇ ਕਿਵੇਂ ਜਿਹੜਾ ਹੁਣ ਦੇਖੋ ਜੇ ਆਪਾਂ ਹੜਾ ਦੀ ਗੱਲ ਕਰੀਏ ਤੇ ਪੂਰੀ ਸਰਕਾਰ ਪੂਰੀ ਮਸਤੀਦੀ ਨਾਲ ਆਮ ਲੋਕਾਂ ਦੀ ਸੇਵਾ ਵਾਸਤੇ ਪਿਛਲੇ ਲਗਭਗ 15-20 ਦਿਨ ਤੋਂ ਜੁਟੀ ਹੋਈ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਪਿਛਲੇ ਦਿਨੀ ਨਿਰਦੇਸ਼ ਕਰ ਦਿੱਤੇ ਗਏ ਸੀਗੇ ਕਿ ਆਮ ਲੋਕਾਂ ਦੀ ਸਭ ਲੋਕਾਂ ਦੀ ਗਿਰਦਾਵਰੀ ਪੂਰੇ ਸਮੇਂ ਦੇ ਕੀਤੀ ਜਾਵੇ ਤੇ ਸੋਮਵਾਰ ਤੋਂ ਉਹ ਗਿਰਦਾਵਰੀਆਂ ਦਾ ਕੰਮ ਸ਼ੁਰੂ ਹੋ ਚੁੱਕਾ ਵਾ ਤੇ ਆਉਣ ਵਾਲੇ 3-4 ਦਿਨਾਂ ਚ ਗਿਰਦਾਵਰੀਆਂ ਦਾ ਕੰਮ ਮੁਕੰਮਲ ਕਰਕੇ ਬਹੁਤ ਜਲਦੀ ਲੋਕਾਂ ਨੂੰ ਜਿਹੜੇ ਮੁਆਵਜ਼ੇ ਆ ਉਹ ਪਹੁੰਚਾ ਦਿੱਤੇ ਜਾਣਗੇ। ਸਨੋਰ ਹਲਕੇ ਦੇ ਕਿਹੜੇ ਅਜੇ 2 ਕੰਮ ਮੇਨ ਆ ਜਿਹੜੇ ਤੁਸੀਂ ਪਾ ਕੇ ਬੋਲਗੇ? ਸਨੋਰ ਹਲਕੇ ਵਾਲਿਆਂ ਨਾਲ। ਦੇਖੋ ਜੇ ਕੰਮ ਗਰੀ ਕੰਮ ਦੋ ਨਹੀਂ ਹੈਗੇ ਕੰਮ ਤੇ ਬਹੁਤ ਜ਼ਿਆਦਾ ਮੇਨ ਆਹੀ ਪੁੱਛਿਆ ਮੇਨ ਕੰਮ ਦੇ ਬਹੁਤ ਜ਼ਿਆਦਾ ਆ ਲੋ ਸਨੋਰ ਹਲਕੇ ਦੇ ਤੇ ਜਿਹੜੇ ਵੀ ਕੰਮ ਆ ਉਹ ਸਾਰਿਆਂ ਨੂੰ ਬੜੀ ਤਹੱਦਲੀ ਤੇ ਇਮਾਨਦਾਰੀ ਨਾਲ ਬਰਾਦਰ ਦੇਖੋ ਗੱਲ ਇਦਾਂ ਜੇ ਕੁਝ ਵੀ ਜੇ ਪਿਛਲੇ ਦਿਨਾਂ 'ਚ ਕੁਝ ਗਲਤ ਹੋਇਆ ਤੇ ਆਪਾਂ ਸਾਰੇ ਅਸੀਂ ਰਲ ਕੇ ਉਸ ਚੀਜ਼ ਦਾ ਸਹੀ ਨਿਆਂ ਦਵਾਂਗੇ ਲੋਕਾਂ ਨੂੰ ਤੇ ਜਿਨ੍ਹਾਂ ਨੇ ਵੀ ਕੁਝ ਗਲਤ ਕੀਤਾ ਉਹਨਾਂ ਨੂੰ ਸਜ਼ਾ ਮਿਲ ਵੀ ਚੁੱਕੀ ਆ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਮਿਲ ਵੀ ਜਾਊਗਾ ਦੇਖੋ ਜੋ ਵੀ ਸਨੌਰ ਦੇ ਹਲਕੇ ਦੇ ਲੋਕਾਂ ਵਾਸਤੇ ਹਲਕੇ ਵਾਸਤੇ ਜਿਹੜੀਆਂ ਜਿਹੜੀਆਂ ਵੀ ਲੋੜਾਂ ਹੋਣਗੀਆਂ ਮੈਂ ਆਪਣੇ ਵੱਲੋਂ ਤੇ ਆਪਣੀ ਸਰਕਾਰ ਵੱਲੋਂ ਪਹਿਲ ਦੇ ਆਧਾਰ ਤੇ ਆਪਣੇ ਹਲਕੇ ਲੋਕਾਂ ਵਾਸਤੇ ਉਹ ਪਾਸ ਕਰਵਾ ਕੇ ਲਿਆ ਲਾ। ਲੋਕਾਂ ਇੰਚਾਰਜ ਤੋਂ ਭਾਵ 2027 ਤੁਸੀਂ ਟਿਕਟ ਥੋੜੀ ਟਿਕਟ। ਦੇਖੋ ਮੈਂ ਤਾਂ ਇਹ ਕਹਿ ਰਿਹਾ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮਾਧਿਅਮ ਦੇ ਜਰੀਏ ਹਲਕੇ ਸਨੌਰ ਦੇ ਲੋਕਾਂ ਨੂੰ ਪਾਰਟੀ ਵੱਲੋਂ ਜਿਹੜੀ ਇਹ ਅਹਿਮ ਜਿਹੜੀ ਮੈਨੂੰ ਜ਼ਿੰਮੇਵਾਰੀ ਲਈ ਗਈ ਆ ਪੂਰੀ ਤਨਦੇਹੀ ਨਾਲ ਨਿਭਾਵਾਂਗਾ ਤੇ ਸਰਕਾਰ ਦੇ ਕੰਮਾਂ ਨੂੰ ਲੋਕਾਂ ਤੱਕ ਲੈ ਕੇ ਜਾਣ ਨੂੰ ਤੇ ਪਾਰਟੀ ਦੀ ਨੀਤੀਆਂ ਨੂੰ ਆਮ ਲੋਕਾਂ ਤੱਕ ਲੈ ਕੇ ਜਾਣ ਨੂੰ ਮੇਰੀ ਪਹਿਲ ਹੋਊਗਾ। ਮੇਰਾ ਮੁੱਦਾ ਹੈ ਕੀ ਹਲਕਾ ਇੰਚਾਰਜ ਇੱਕ ਦੀ ਗਰੰਟੀ ਹੈ ਦੇਖੋ ਇਹ ਤੇ ਸਾਡੀ ਮਿਹਨਤ ਹੈ ਜਿਨ੍ਹਾਂ ਨੂੰ ਪਹਿਲਾਂ ਲੋਕਾਂ ਨੇ ਚੁਣ ਕੇ ਭੇਜਿਆ ਤੇ ਉਹਨੇ ਲੋਕਾਂ ਨਾਲ ਕੀ ਕੀਤਾ ਜੇ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਵਾਂਗੇ ਪਾਰਟੀ ਨੇ ਪਹਿਲਾਂ ਵੀ ਸਾਨੂੰ ਇੰਨੇ ਮਾਣ ਦਿੱਤੇ ਆ ਤੇ ਅੱਜ ਇੱਕ ਬਹੁਤ ਵੱਡਾ ਅਹਿਮ ਜਿਹੜਾ ਮੈਨੂੰ ਜ਼ਿੰਮੇਵਾਰੀ ਹੋਰ ਦਿੱਤੀ ਆ ਬਾਕੀਆਂ ਵਾਸਤੇ ਇਹ ਹੋਊਗਾ ਸ਼ੁਗਲਬਈ ਹਲਕਾ ਇੰਚਾਰਜ ਲੱਗੇ ਆ ਮੈਂ ਤੇ ਆਪਣੇ ਵਾਸਤੇ ਇੱਕ ਚੈਲੰਜ ਸਮਝਦਾ ਆਪਣੇ ਲੋਕਾਂ ਦੇ ਕੰਮ ਕਰਨੇ ਤੇ ਡਟ ਕੇ ਦਿਨ ਰਾਤ 24 ਘੰਟੇ ਸਨੌਰ ਦੇ ਲੋਕਾਂ ਵਾਸਤੇ ਉਹਨਾਂ ਦੇ ਕੰਮਾਂ ਵਾਸਤੇ ਖੜਾਂਗੇ 2022 ਨੂੰ ਜਿਹੜੇ ਪੱਤੀ ਅਲੱਗਾ ਜਿਵੇਂ ਦੇਖੋ ਭਰਾਵੋ ਅੱਜ ਤੇ ਪਾਰਟੀ ਵੱਲੋਂ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਅੱਜ ਤੋਂ ਹੀ ਮੇਰਾ ਕੰਮ ਸ਼ੁਰੂ ਆ ਆਪਣੇ ਸੰਗਠਨ ਦਾ ਆਪਣੀ ਸਰਕਾਰ ਦਾ ਆਪਣੀ ਪਾਰਟੀ ਦਾ ਇਹ ਆਉਣ ਵਾਲੇ ਦਿਨਾਂ 'ਚ ਤੁਹਾਡੇ ਸਾਹਮਣੇ ਕੰਮ ਦੱਸਣਗੇ ਕਿ ਕਿੱਧਰ ਵੱਲੋਂ ਤੁਹਾਨੂੰ ਭਰਾ ਨੇ ਐਮਐਲਏ ਨੇ ਕੀ ਕੀਤਾ ਜੀ ਤੁਸੀਂ ਕਹਿੰਦੇ ਸਮਝ ਭਰਾ ਜੀ ਜਿੰਨੇ ਕੁਛ ਕੀਤਾ ਉਹ ਭੁਗਤ ਰਿਆ ਅਸੀਂ ਆਪਣੀ ਗੱਲ ਕਰਦੇ ਆ ਆਪਣੀ ਸਰਕਾਰ ਦੀ ਗੱਲ ਕਰਦੇ ਆ ਸਾਡੀ ਸਰਕਾਰ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਬੜੀ ਨੇਕ ਨੀਅਤ ਨਾਲ ਪੰਜਾਬ ਦੇ ਕੰਮਾਂ ਤੇ ਪੰਜਾਬ ਦੇ ਲੋਕਾਂ ਦੇ ਭਲੇ ਵਾਸਤੇ ਡਟੇ ਹੋਏ ਆ ਤੇ ਅੱਜ ਉਹਨਾਂ ਨੇ ਮੈਨੂੰ ਸਨੌਰ ਵਾਸਤੇ ਥਾਪੜਾ ਦਿੱਤਾ ਤੇ ਅਸੀਂ ਵੀ ਡੱਟ ਕੇ ਲੋਕਾਂ ਦੀ ਇਸੇ ਤਰ੍ਹਾਂ ਸੇਵਾ ਕਰਾਂਗੇ ਥੈਂਕ ਯੂ ਜੀ